ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi ਤੜਕਾ ਬਲੌਗ ਦੇ ਉੱਤੇ। ਅੱਜ ਸਾਰਿਆਂ ਨੂੰ ਠੰਡੀ ਠੰਡੀ ਮੀਂਹ ਵਾਲੀ ਗੁੱਡ ਮਾਰਨਿੰਗ। ਦੇਖੋ ਜੀ, ਬਹੁਤ ਜ਼ਿਆਦਾ ਬੱਦਲ ਹੋਇਆ ਹੋਇਆ ਹੈਗਾ ਤੇ ਹਵਾ ਚੱਲਦੀ ਹੈ ਠੰਡੀ ਠੰਡੀ ਤੇ ਮੀਂਹ ਪੈ ਰਿਹਾ ਹੈਗਾ ਸਵੇਰ ਦਾ ਤੇ ਬਹੁਤ ਵਧੀਆ ਮੌਸਮ ਹੋਇਆ ਹੋਇਆ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਲੱਗ ਰਿਹਾ ਹੈਗਾ ਤੇ ਬੱਦਲ ਹੋਏ ਹੋਏ ਨੇ, ਹਵਾ ਚੱਲਦੀ ਹੈ, ਮੌਸਮ ਬਹੁਤ ਘੈਂਟ ਹੈਗਾ, ਮੀਂਹ ਪੈ ਰਿਹਾ ਦੇਖੋ। ਦੇਖੋ ਜੀ। ਤੇ ਅਸੀਂ ਕੱਟ ਰਹੇ ਹਾਂ ਜੀ ਸਬਜ਼ੀ। ਇਹ ਹੈਗੇ ਸ਼ਿਮਲਾ ਮਿਰਚ ਹੈ, ਵਿੱਚ ਥੋੜ੍ਹੇ ਜਿਹੇ ਬਤਾਊਂ ਨੇ, ਦੋ ਕਰੇਲੇ ਨੇ, ਇੱਕ ਭਿੰਡੀ ਹੈ ਤੇ ਅਸੀਂ ਮਿਕਸ ਸਬਜ਼ੀ ਅੱਜ ਬਣਾਉਣੀ ਹੈਗੀ। ਤੇ ਆਹ ਇਹਦੇ ਵਾਸਤੇ ਪਿਆਜ਼ ਕੱਟੇ ਨੇ, ਪਿਆਜ਼ ਤੇ ਲਸਣ, ਤੇ ਮਿਕਸ ਸਬਜ਼ੀ ਬਣਾਵਾਂਗੇ ਅੱਜ। ਤੇ ਲਓ ਜੀ, ਆਪਾਂ ਦੁਕਾਨ ਕਰ ਲਈ ਓਪਨ। ਹੁਣ ਆਪਾਂ ਬੈਠੇ ਹਾਂ ਦੁਕਾਨ ਦੇ ਵਿੱਚ ਤੇ ਦੋਹੇ ਬਾਰ ਖੁੱਲ੍ਹੇ ਨੇ, ਠੰਡੀ ਠੰਡੀ ਆਉਂਦੀ ਆ ਹਵਾ। ਇੱਧਰੋਂ ਵੀ ਬਾਰ ਖੁੱਲ੍ਹਾ ਤੇ ਦੂਸਰਾ ਬਾਰ ਵੀ ਗਲੀ ਵਾਲਾ ਖੁੱਲ੍ਹਾ ਤੇ ਆਪਾਂ ਬੈਠੇ ਆਂਗੇ ਬਾਰਾਂ ਨੂੰ ਸਾਹਮਣੇ ਬਿਲਕੁਲ। ਬਹੁਤ ਠੰਡੀ ਠੰਡੀ ਹਵਾ ਆਉਂਦੀ ਹੈ, ਬਹੁਤ ਵਧੀਆ ਲੱਗ ਰਿਹਾ ਹੈਗਾ ਤੇ ਬਾਹਰ ਮੌਸਮ ਵੀ ਬਹੁਤ ਘੈਂਟ ਹੈਗਾ। ਤੇ ਕੱਲ੍ਹ ਆਪਾਂ ਤੋਂ ਵਲੌਗ ਆਪਾਂ ਨਹੀਂ ਸ਼ੂਟ ਕਰ ਪਾਏ ਕਿਉਂਕਿ ਕੱਲ੍ਹ ਪਤਾ ਨਹੀਂ ਕੀ ਗੱਲ ਤੀ, ਮੇਰਾ ਸਵੇਰ ਤੋਂ ਹੀ ਮੂਡ ਜਿਹਾ ਨਹੀਂ ਤੀ ਵੀ ਆਪਾਂ ਅੱਜ ਵਲੌਗ ਬਣਾਉਣਾ ਹੈਗਾ। ਤੇ ਫਿਰ ਮੈਂ ਸੋਚਿਆ ਚਲੋ ਅੱਜ ਨਹੀਂ ਬਣਾਉਂਦੇ, ਕਦੇ ਕਦੇ ਛੁੱਟੀ ਕਰਨੀ ਵੀ ਵਧੀਆ ਲੱਗਦੀ ਹੈ। ਤੇ ਕੱਲ੍ਹ ਸਾਰਾ ਦਿਨ ਆਰਾਮ ਹੀ ਕੀਤਾ ਆਪਾਂ ਨੇ ਤੇ ਨਾ ਵਲੌਗ ਸ਼ੂਟ ਕੀਤਾ, ਨਾ ਕਿਧਰੇ ਗਏ ਆਏ ਆਂਗੇ, ਕੁਛ ਨਹੀਂ ਕੀਤਾ। ਤਾਂ ਕਰਕੇ ਬਸ ਇੱਦਾਂ ਬੈਠ ਕੇ ਦੁਕਾਨ ਦੇ ਵਿੱਚ ਆਪਣੀ ਦੇ ਆਪਣੇ ਟਾਈਮ ਪਾਸ ਕਰ ਲਿਆ ਆਪਦਾ। ਤੇ ਅੱਜ ਆਪਾਂ ਵਲੌਗ ਸ਼ੂਟ ਕੀਤਾ ਕਿਉਂਕਿ ਅੱਜ ਮੌਸਮ ਬਹੁਤ ਸੋਹਣਾ ਹੈ ਤੇ ਅੱਜ ਦਿਲ ਵੀ ਕਰਦਾ ਵੀ ਆਪਾਂ ਵਲੌਗ ਬਣਾਈਏ ਨਾ, ਤੇ ਗਰਮੀ ਦੇ ਵਿੱਚ ਇੱਦਾਂ ਦਿਲ ਨਹੀਂ ਕਰਦਾ ਕਦੇ ਕਦੇ ਵੀ ਵਲੌਗ ਬਣਾਈਏ। ਤੇ ਦਿਖਾਉਂਦੇ ਹਾਂ ਤੁਹਾਨੂੰ ਮੌਸਮ ਬਾਹਰ ਦਾ, ਬਹੁਤ ਸੋਹਣਾ। ਦੇਖੋ ਜੀ, ਬੱਦਲ ਹੋਇਆ ਹੋਇਆ ਬਹੁਤ, ਠੰਡੀ ਠੰਡੀ ਚੱਲਦੀ ਹੈ ਹਵਾ ਤੇ ਕਦੇ ਕਦੇ ਕਣੀਆਂ ਪੈਣ ਲੱਗ ਜਾਂਦੀਆਂ ਨੇ, ਕਦੇ ਹਟ ਜਾਂਦੀਆਂ ਨੇ। ਤੇ ਆਪਣੀ ਦੁਕਾਨ ਕੱਪੜਾ ਦੇਖ ਸਕਦੇ ਹੋ ਤੁਸੀਂ, ਕਾਫੀ ਘਟਿਆ ਪਿਆ ਹੈਗਾ। ਤੇ ਜਾਣਾ ਬਸ ਆਪਾਂ ਹੁਣ, ਵੇਟ ਕਰਦੇ ਤੇ ਕੁਛ ਤਾਂ ਗਰਾਹੀ ਆਉਣ ਦਾ ਤੇ ਕੁਛ ਥੋੜ੍ਹਾ ਜਿਹਾ ਕੰਮ ਜਿਹਾ ਤੀ ਵੀ ਉਹ ਨਿਬੜ ਜੇ ਤੇ ਫਿਰ ਜਾਵਾਂਗੇ, ਕੱਪੜਾ ਚੱਕ ਕੇ ਲਿਆਵਾਂਗੇ ਲੁਧਿਆਣੇ ਤੋਂ। ਤੇ ਬਾਕੀ ਜੇ ਕਿਸੇ ਨੂੰ ਹੋਰ ਪਤਾ ਕੋਈ ਆਪਣੇ ਨਾ ਨੇੜੇ ਵਧੀਆ ਕੋਈ ਕੱਪੜਾ ਮਿਲਦਾ ਤਾਂ ਜ਼ਰੂਰ ਸੁਜੈਸਟ ਕਰਿਓ ਤੇ ਆਪਾਂ ਦੇਖ ਲਾਂਗੇ। ਮਨ ਕੱਪੜਾ ਥੋਕ ਦੇ ਵਿੱਚ ਦਿੰਦੇ ਨੇ ਜਿਹੜੇ ਵਧੀਆ ਦੁਕਾਨਦਾਰਾਂ ਨੂੰ, ਤੇ ਉੱਥੇ ਆਪਾਂ ਦੇਖ ਲਾਂਗੇ। ਨਹੀਂ ਅਸੀਂ ਵੈਸੇ ਲੁਧਿਆਣੇ ਹੀ ਜਾਂਦੇ ਹਾਂ ਹਰ ਵਾਰ। ਆਹ ਦੇਖ ਲਓ ਜੀ, ਨਵੀਂ ਸਕੂਟਰੀ ਦਾ ਚਾਅ ਕਿਰਾਂ ਲੱਗਿਆ ਪਿਆ ਮਲਣ, ਉਹਦਾ ਰੰਗ ਨਾ ਲਾਹ ਦੀਂ ਘਸਾ ਘਸਾ।
ਅਸੀਂ ਬਹਿੰਦੇ ਨਹੀਂ, ਸਾਨੂੰ ਖਿੱਚਦੀ ਨਹੀਂ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਪਰਸੋਂ ਵਾਲੇ ਬਲੌਗ ਤੇ ਜਿਨ੍ਹਾਂ ਨੇ ਕਮੈਂਟ ਕਰੇ ਉਹਨਾਂ ਦੇ ਨਾਮ ਅਨਾਉਂਸ। ਤੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਨੇ, ਕਾਫੀ ਕਮੈਂਟ ਆਏ ਨੇ ਤੇ ਆਏ ਨੇ ਸਿਰਫ ਦੋ ਜਣਿਆਂ ਦੇ। ਤੇ ਸਭ ਤੋਂ ਪਹਿਲਾਂ ਭੈਣ ਬਲਜੀਤ ਕੌਰ, ਉਹਨਾਂ ਨੇ ਬਹੁਤ ਸਾਰੇ ਕਮੈਂਟ ਕਰੇ ਨੇ, ਬਹੁਤ ਵਧੀਆ ਵਧੀਆ ਕਰੇ ਨੇ ਤੇ ਮੇਰੀ ਸਿਹਤ ਬਾਰੇ ਵੀ ਪੁੱਛਿਆ, ਹੋਰ ਵੀ ਕਾਫੀ ਕਮੈਂਟ ਕਰੇ। ਤੇ ਧੰਨਵਾਦ ਭੈਣੇ ਬਹੁਤ ਬਹੁਤ। ਆਪਾਂ ਹੁਣ ਬਿਲਕੁਲ ਅਸੀਂ ਠੀਕ ਹਾਂ। ਤੇ ਤੁਸੀਂ ਕਮੈਂਟ ਕਰਦੇ ਹੋ, ਸਾਡੇ ਬਲੌਗ ਦੇਖਦੇ ਹੋ, ਹਨਾ, ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਦੇ ਹੋ, ਆਪਦੇ ਕੰਮ ਧੰਦਿਆਂ ਦੇ ਵਿੱਚੋਂ ਮੇਰੇ ਲਈ ਟਾਈਮ ਕੱਢਦੇ ਹੋ ਥੋੜ੍ਹਾ ਜਿਹਾ, ਉਹਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਤੰਦਰੁਸਤ ਰੱਖੇ, ਖੁਸ਼ ਰੱਖੇ, ਹੱਸਦੇ ਵਸਦੇ ਰਹੋ ਇੱਦਾਂ ਹੀ ਤੇ ਹੋਰ ਤਰੱਕੀਆਂ ਕਰੋ ਬਹੁਤ ਜ਼ਿਆਦਾ। ਤੇ ਆਪਾਂ ਨੂੰ ਦੂਸਰੇ ਕਮੈਂਟ ਆਏ ਨੇ ਜੀ ਦੋ ਤਿੰਨ ਬਾਈ ਦੇ, ਆਪਣੇ ਦੇ ਵੀਰ ਦੇ, ਗਰੇਵਾਲ ਪੰਜਾਬੀ ਟਰੈਵਲ ਵਾਲਿਆਂ ਦੇ। ਤੇ ਤੁਹਾਨੂੰ ਪਤਾ ਉਹ ਵੀ ਹਰ ਰੋਜ਼ ਆਪਾਂ ਨੂੰ ਕਮੈਂਟ ਕਰਦੇ ਨੇ, ਬਹੁਤ ਵਧੀਆ ਲੱਗਦਾ ਹੈ। ਤੇ ਰਿਕੁਐਸਟ ਹੈ ਜੀ ਸਾਰਿਆਂ ਨੂੰ, ਵੀਰੇ ਦੇ ਵੀ ਬਲੌਗ ਤੁਸੀਂ ਦੇਖਿਆ ਕਰੋ, ਬਹੁਤ ਸੋਹਣੇ ਬਲੌਗ ਹੁੰਦੇ ਨੇ ਤੇ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਧੰਨਵਾਦ ਵੀਰੇ, ਤੁਸੀਂ ਮੇਰੇ ਲਈ ਟਾਈਮ ਕੱਢਦੇ ਹੋ ਆਪਣੇ ਸਮੇਂ ਦੇ ਵਿੱਚੋਂ, ਹਨਾ, ਆਪਦਾ ਹੀ ਬਲੌਗ ਬਣਾਉਂਦੇ ਹੋ ਤੇ ਵਿੱਚ ਮੇਰੇ ਲਈ ਵੀ ਟਾਈਮ ਕੱਢਦੇ ਹੋ, ਬਹੁਤ ਵਧੀਆ ਲੱਗਦਾ ਹੈ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਇੱਦਾਂ ਹੀ ਨਾਲ ਜੁੜੇ ਰਹੋ, ਇੱਦਾਂ ਹੀ ਹਿੰਮਤ ਮੈਨੂੰ ਦਿੰਦੇ ਰਹੋ, ਹੌਸਲਾ ਦਿੰਦੇ ਰਹੋ। ਤੇ ਆਪਾਂ ਹੋਰ ਵੀ ਤੁਹਾਡੇ ਲਈ ਘੈਂਟ ਘੈਂਟ ਬਲੌਗ ਲੈ ਕੇ ਆਵਾਂਗੇ। ਤੇ ਬਾਕੀ ਆਪਾਂ ਹੁਣ ਕਰਦੇ ਹਾਂ ਜੀ ਅਗਲੇ ਨਵੇਂ ਗੀਤ ਦੀ ਤਿਆਰੀ ਸ਼ੁਰੂ। ਤੇ ਕੁਝ ਦਿਨਾਂ ਦੇ ਵਿੱਚ ਆਪਾਂ ਤਿਆਰੀ ਕਰਾਂਗੇ ਤੇ ਫਿਰ ਆਪਾਂ ਰਿਕਾਰਡ ਕਰਾਉਣ ਜਾਵਾਂਗੇ, ਹਨਾ। ਤੇ ਉਹਦਾ ਵੀ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ। ਤੇ ਇੱਕ ਕਿਸੇ ਮੇਰੇ ਵੀਰ ਨੇ ਦਿੱਤਾ ਹੈ, ਤੁਹਾਨੂੰ ਉਹਦਾ ਨਾਮ ਤੁਹਾਡਾ ਫੇਰ ਤੁਹਾਨੂੰ ਫੇਰ ਦੱਸਾਂਗੇ। ਬਹੁਤ ਘੈਂਟ ਗੀਤ ਹੈ ਤੇ ਪਰਿਵਾਰਕ ਗੀਤ ਹੈਗਾ। ਆਪਣੇ ਸਾਰੇ ਗੀਤ ਵੈਸੇ ਪਰਿਵਾਰਕ ਹੁੰਦੇ ਨੇ ਤੇ ਇਹ ਵੀ ਪਰਿਵਾਰਕ ਗੀਤ ਹੈ, ਬਹੁਤ ਘੈਂਟ ਗੀਤ ਹੈਗਾ। ਵੀਰੇ ਦੀ ਕਲਮ ਵਧੀਆ ਹੈਗੀ ਤੇ ਆਪਾਂ ਉਹਨਾਂ ਦਾ ਗੀਤ ਕਰ ਰਹੇ ਹਾਂ ਹੁਣ। ਤੇ ਨਵਾਂ ਵੀਰਾ ਉਹ ਲਿਖਣ ਲੱਗਿਆ ਹੈ ਨਾ, ਨਵਾਂ ਉੱਠ ਰਹੇ ਨੇ ਅਜੇ ਤੇ ਬਹੁਤ ਵਧੀਆ ਇਨਸਾਨ ਨੇ ਉਹ ਵੀ, ਤੇ ਉਹਨਾਂ ਦਾ ਗੀਤ ਆਪਾਂ ਕਰ ਰਹੇ ਹਾਂਗੇ। ਤੇ ਮਿਲਦੇ ਆਂਗੇ ਜਲਦੀ, ਹੈ ਨਾ। ਤੇ ਹੁਣ ਆਪਾਂ 5-4 ਦਿਨ ਤਿਆਰੀ ਲਾਵਾਂਗੇ, ਧੂਰੀ ਜਾਣਾ ਪਿਆ ਕਰੂ ਆਪਾਂ ਨੂੰ, ਤੇ ਉਸ ਤੋਂ ਬਾਅਦ ਫਿਰ ਆਪਾਂ ਰਿਕਾਰਡਿੰਗ ਕਰਾਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਸਾਰਾ। ਤੇ ਚਲੋ ਜੀ, ਅੱਜ ਲਈ ਤੇ ਮਿਲਦੇ ਹਾਂ ਬਾਕੀ ਦਿਨੇ, ਆਪਾਂ ਹੋਰ ਕੀ ਕੀ ਕਰਨਾ ਸਾਰਾ ਦਿਖਾਵਾਂਗੇ ਤੁਹਾਨੂੰ। ਲਓ ਜੀ, ਹੁਣ ਪੀਂਦੇ ਹਾਂ ਦੁਪਹਿਰ ਦੀ ਚਾਹ, ਗੁੜ ਵਾਲੀ ਚਾਹ। ਜਿਹਨੇ ਪੀਣੀ ਹੈ ਤਾਂ ਜ਼ਰੂਰ ਕਮੈਂਟ ਕਰਿਓ।
ਲਓ ਜੀ, ਅੱਜ ਇੱਦਾਂ ਦਾ ਮੌਸਮ ਹੈ, ਹਵਾ ਚੱਲਦੀ ਹੈ ਤੇ ਕਦੇ ਕਦੇ ਧੁੱਪ ਨਿਕਲ ਆਉਂਦੀ ਹੈ, ਕਦੇ ਕਦੇ ਫੇਰ ਛਾਂ ਹੋ ਜਾਂਦੀ ਹੈ। ਯਾਨੀ ਵਧੀਆ ਮੌਸਮ ਹੈ ਪੂਰਾ, ਠੰਡੀ ਠੰਡੀ ਹਵਾ ਚੱਲਦੀ ਹੈ। ਤੇ ਪਹਿਲਾਂ ਧੁੱਪ ਤੀ, ਹੁਣ ਮੈਂ ਬਾਹਰ ਆਇਆ ਤਾਂ ਛਾਂ ਹੋ ਗਈ ਫੇਰ ਬੱਦਲਾਂ ਦੀ। ਤੇ ਲਓ ਜੀ, ਅੱਜ ਆਪਾਂ ਗਏ ਹੈ ਨਹੀਂ ਕਿਧਰੇ ਵੀ ਬਾਹਰ ਅੰਦਰ, ਘਰੇ ਹੀ ਆਂਗੇ ਸਾਰੇ ਦਿਨ ਦੇ। ਗੱਗੀ ਕੋਲੇ ਵੀ ਨਹੀਂ ਗਏ ਕਿਉਂਕਿ ਅੱਜ ਥੋੜ੍ਹੇ ਗਾਹਕ ਆਈ ਗਏ ਨੇ ਦੁਕਾਨ ਦੇ ਵਿੱਚ ਤੇ ਟਾਈਮ ਨਹੀਂ ਲੱਗਿਆ। ਤੇ ਬਾਕੀ ਹੁਣ ਗਰਮੀਆਂ ਵਾਲੇ ਕੱਪੜੇ ਸੇਲ ਹੋਣ ਲੱਗ ਗਏ ਵਧੀਆ, ਤਾਂ ਕਰਕੇ ਆਪਾਂ ਨੂੰ ਦੁਕਾਨ 'ਤੇ ਜ਼ਿਆਦਾ ਡਿਊਟੀ ਦੇਣੀ ਪੈਂਦੀ ਹੈ। ਤੇ ਹੁਣ ਸ਼ਾਮ ਨੂੰ ਦੇਖੂੰ ਬਿਲਕੁਲ ਜਦੋਂ ਦਿਨ ਛਿਪ ਗਿਆ, ਫਿਰ ਆਪਾਂ ਥੋੜ੍ਹਾ ਗੱਗੀ ਕੋਲ ਜਾ ਕੇ ਗੇੜਾ ਲਾ ਕੇ ਆਵਾਂਗੇ। ਓਨਾ ਚਿਰ ਆਪਾਂ ਹੈਗੇ ਹਾਂ ਦੁਕਾਨ ਦੇ ਵਿੱਚ ਹੀ। ਤੇ ਮੈਂ ਸੋਚਿਆ ਚਲੋ ਆਪਾਂ 2-4 ਮਿੰਟ ਇੱਥੇ ਗੱਲਾਂ ਬਾਤਾਂ ਕਰ ਲਈਏ ਨਾ। ਤੇ ਕੱਲ੍ਹ ਦੇ ਆਪਾਂ ਵੀਡੀਓ ਦੇਖ ਰਹੇ ਹਾਂਗੇ ਸ਼ੁਭਦੀਪ ਸਿੱਧੂ ਮੂਸੇਵਾਲਾ ਬਾਰੇ, ਤੇ ਉਹਦੀ ਬਰਸੀ ਤੀ ਤੀਜੀ, ਹੈ ਨਾ। ਤੇ ਜਦੋਂ ਉਹਦੀ ਬਰਸੀ ਦੀਆਂ ਵੀਡੀਓ ਆਉਂਦੀਆਂ ਹਨ, ਉਹਦੇ ਮਾਤਾ ਪਿਤਾ ਨੂੰ ਆਪਾਂ ਰੋਂਦਿਆਂ ਨੂੰ ਦੇਖਦੇ ਹਾਂ ਨਾ, ਤਾਂ ਮਨ ਦੇ ਵਿੱਚ ਬਹੁਤ ਦੁੱਖ ਹੁੰਦਾ ਹੈ। ਚਲੋ ਚਾਹੇ ਕੁਛ ਵੀ ਤੀ, ਹੈ ਨਾ, ਆਪਾਂ ਇਹ ਨਹੀਂ ਕਹਿੰਦੇ ਵੀ ਉਹ ਬਹੁਤ ਚੰਗਾ ਤੀ, ਨਾ ਆਪਾਂ ਇਹ ਕਹਿੰਦੇ ਵੀ ਆਪਾਂ ਉਹ ਬਹੁਤ ਮਾੜਾ ਤੀ, ਹੈ ਨਾ। ਚਲੋ ਉਹ ਜੋ ਵੀ ਤੀ, ਪਰ ਕਿਸੇ ਨੂੰ ਵੀ ਇੱਦਾਂ ਮਾਰਨਾ ਬਹੁਤ ਗਲਤ ਹੈ, ਹੈ ਨਾ। ਜਿਵੇਂ ਉਹਦੀ, ਹੈ ਨਾ, ਇੱਕ ਆਪਣੇ ਇੱਕ ਉਹਦਾ ਕਤਲ ਕੀਤਾ ਦੇਖੋ, ਤੇ ਇਹ ਸੋਚਣਾ ਚਾਹੀਦਾ ਨਾ ਵੀ ਉਹਦੇ ਮਾਂ ਪਿਓ ਨੂੰ ਕਿੰਨੀਆਂ ਆਸਾਂ ਤੇ ਉਹਦੇ 'ਤੇ, ਹੈ ਨਾ, ਨਿੱਕੇ ਹੁੰਦੇ ਤੋਂ ਲੈ ਕੇ ਕਿਵੇਂ ਆਪਾਂ ਆਪਣੇ ਬੱਚੇ ਨੂੰ ਪਾਲਦੇ ਹਾਂ ਤੇ ਕਿੰਨੀਆਂ ਆਸਾਂ ਉਮੀਦਾਂ ਰੱਖਦੇ ਹਾਂ ਨਾ। ਤੇ ਪਰ ਚਲੋ ਪਰ ਉਹਨੂੰ ਜੋ ਕਤਲ ਕੀਤਾ ਉਹਦਾ, ਉਹ ਬਹੁਤ ਗਲਤ ਕੀਤਾ ਉਹ ਬਹੁਤ ਜ਼ਿਆਦਾ। ਤੇ ਉਹਦੀਆਂ ਵੀਡੀਓ ਦੇਖ ਕੇ ਮਨ ਇਮੋਸ਼ਨਲ ਜਿਹਾ ਹੋ ਜਾਂਦਾ, ਤਾਂ ਕਰਕੇ ਕੱਲ੍ਹ ਆਪਾਂ ਨੇ ਬਲੌਗ ਵੀ ਸ਼ੂਟ ਨਹੀਂ ਕੀਤਾ, ਕਿਉਂਕਿ ਸਵੇਰ ਤੋਂ ਹੀ ਉਹਨਾਂ ਨੇ ਵੀਡੀਓ ਉਹਦੀਆਂ ਆਉਣ ਲੱਗ ਗਈਆਂ ਤੀਆਂ। ਤੇ ਫਿਰ ਵੀ ਵਧੀਆ ਜਿਹਾ ਨਹੀਂ ਲੱਗਿਆ। ਚਲੋ ਮਨ ਨੂੰ ਉਦਾਸ ਜਿਹਾ ਤਾਂ ਹੋਇਆ ਨਾ ਵੀ ਚਲੋ ਕਿਸੇ ਦਾ ਪੁੱਤ ਤੀ, ਹੈ ਨਾ, ਇੱਦਾਂ ਖਤਮ ਕਰਤਾ ਮਿੰਟਾਂ ਦੇ ਵਿੱਚ ਵਿੱਚ, ਐਡਾ ਵਰਲਡ ਵਾਈਡ ਨਾਂ ਬਣਾ ਕੇ ਬੰਦੇ ਨੂੰ। ਤੇ ਪਰ ਉਹ ਆਪਾਂ ਇਹ ਨਹੀਂ ਕਹਿ ਸਕਦੇ, ਹੈ ਨਾ, ਵੀ ਉਹ ਖਤਮ ਹੋ ਗਿਆ, ਪਰ ਉਹਦੇ ਗਾਣੇ ਨੇ ਜਿਹੜੇ ਚੱਲਦੇ ਨੇ ਤੇ ਚੱਲਦੇ ਰਹਿਣਗੇ ਇੱਦਾਂ ਹੀ ਹਮੇਸ਼ਾ। ਤੇ ਚਲੋ ਜੋ ਹੋਇਆ, ਆਪਾਂ ਤਾਂ ਇਹੀ ਗੱਲ ਕਹਿੰਦੇ ਵੀ ਗਲਤ ਹੋਇਆ ਬਹੁਤ ਜ਼ਿਆਦਾ, ਵੀ ਇੱਦਾਂ ਕਿਸੇ ਨੂੰ ਕਤਲ ਕਰਨਾ, ਕਿਸੇ ਦਾ ਮਾਰ ਦੇਣਾ ਬਿੰਦ ਦੇ ਵਿੱਚ ਹੀ, ਹੈ ਨਾ, ਬਹੁਤ ਗਲਤ ਗੱਲ ਹੈ। ਤਾਂ ਕਰਕੇ ਕੱਲ੍ਹ ਆਪਣੇ ਬਲੌਗ ਵੀ ਨਹੀਂ ਸ਼ੂਟ ਹੋਇਆ ਆਪਾਂ ਤੋਂ, ਤੇ ਪੂਰਾ ਦਿਨ ਬਸ ਘਰੇ ਰਹੇ ਤੇ ਉਹਦੀਆਂ ਵੀਡੀਓ ਦੇਖਦੇ ਰਹੇ।
ਚਲੋ ਜੀ, ਦੇਖਦੇ ਹਾਂ ਹੁਣ ਇਸ ਤੋਂ ਬਾਅਦ ਹੋਰ ਆਪਾਂ ਨੇ ਕੀ ਕਰਨਾ ਹੈ। ਤੇ ਲਓ ਜੀ, ਹੁਣ ਆਪਾਂ ਕਰ ਦਿਆਂਗੇ ਬਲੌਗ the and, ਕਿਉਂਕਿ ਸ਼ਾਮ ਹੋ ਗਈ ਹੈ। ਤੇ ਬਾਕੀ ਉਮੀਦ ਹੈ ਜੀ ਤੁਹਾਨੂੰ ਸਾਡਾ ਅੱਜ ਦਾ ਬਲੌਗ ਪਸੰਦ ਆਊਗਾ। ਕੱਲ੍ਹ ਨੂੰ ਆਪਾਂ ਮਿਲਦੇ ਆਂਗੇ ਸਵੇਰੇ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਅੱਗੇ ਪਲੀਜ਼ ਜ਼ਰੂਰ। ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਪੱਕਾ। ਚਲੋ ਸ਼ੇਅਰ ਤੁਹਾਡੀ ਮਰਜ਼ੀ ਹੈ। ਇੰਨੀ ਕੁ ਬੇਨਤੀ ਜ਼ਰੂਰ ਮੰਨਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਨਵੇਂ ਮੈਂਬਰਾਂ ਨੂੰ ਬੇਨਤੀ, ਜ਼ਰੂਰ ਹਾਜ਼ਰੀ ਲਵਾਇਆ ਕਰੋ ਬਲੌਗ ਦੇ ਉੱਤੇ। ਤੇ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।